ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਓਵਰਲੋਡ ਟਿੱਪਰਾਂ ਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਪੁਲਿਸ ਮੁਲਾਜ਼ਮ ਅਮਰੀਕ ਸਿੰਘ ਜੋ ਕਿ ਮੌਕੇ ਤੇ ਤੈਨਾਤ ਸਨ, ਤਾਂ ਦੱਸ ਦਈਏ ਕਿ ਇੱਥੇ ਦੱਸਿਆ ਜਾ ਰਿਹਾ ਕਿ ਜਿਹੜੇ ਓਵਰਲੋਡ ਟਿੱਪਰ ਸਨ, ਨਾਕਾ ਲਾਇਆ ਗਿਆ ਤੇ ਇਸੇ ਦੌਰਾਨ ਇਹਨਾਂ ਟਿੱਪਰਾਂ ਦੇ ਪੇਪਰ ਵੀ ਚੈੱਕ ਕੀਤੇ ਗਏ ਨੇ ਤੇ ਇਹਨਾਂ ਨੂੰ ਚੇਤਾਵਨੀ ਦੇ ਕੇ ਛੱਡਿਆ ਗਿਆ। ਹਾਲਾਂਕਿ ਇੱਥੇ ਇਹ ਵੀ ਕਿਹਾ ਗਿਆ ਕਿ ਜੇਕਰ ਅੱਗੇ ਤੋਂ ਓਵਰਲੋਡ ਟਿੱਪਰ ਜਿਹੜੇ ਨੇ ਬਿਨਾਂ ਢੱਕ ਕੇ ਲਿਆਂਦੇ ਗਏ ਤਾਂ ਸਖਤ ਕਾਰਵਾਈ ਹੋਵੇਗੀ। ਪਹਿਲੀ ਗੱਲ ਤਾਂ ਓਵਰਲੋਡ ਨਹੀਂ ਭਰਨਾ, ਦੂਜੀ ਗੱਲ ਇਹਨਾਂ ਨੂੰ ਢੱਕ ਕੇ ਲਿਆਉਣਾ ਤਾਂ ਜੋ ਕੋਈ ਹਾਦਸਾ ਨਾ ਵਾਪਰ ਜਾਏ। ਤਾਂ ਇਸ ਨੂੰ ਲੈ ਕੇ ਜਿਹੜੇ ਪੁਲਿਸ ਅਧਿਕਾਰੀ ਅਮਰੀਕ ਸਿੰਘ ਨੇ, ਉਹਨਾਂ ਦੇ ਵੱਲੋਂ ਨਾਕਾਬੰਦੀ ਦੌਰਾਨ ਚੈਕਿੰਗ ਵੀ ਕੀਤੀ ਗਈ ਤੇ ਇਸ ਦੇ ਨਾਲ ਹੀ ਚੇਤਾਵਨੀ ਦੇ ਕੇ ਅਗਲੀ ਵਾਰ ਤੋਂ ਵਾਹਨ ਬੰਦ ਕਰਨ ਦੀ ਸਖਤ ਚੇਤਾਵਨੀ ਦਿੱਤੀ ਗਈ।
ਦੇ ਵਿੱਚ ਕੀ ਨਾਮ ਹੈ?
ਆ ਮੇਰਾ ਨਾਮ ਸਬ ਇੰਸਪੈਕਟਰ ਅਮਰੀਕ ਸਿੰਘ ਹੈ, ਸਹਾਇਕ ਟ੍ਰੈਫਿਕ ਇੰਚਾਰਜ ਬਠਿੰਡਾ।
ਕੀ ਕਹਿਣਾ ਚਾਹੋਗੇ ਜਿਹੜੇ ਇਹ ਟਿੱਪਰ ਰੋਕੇ ਸੀਗੇ ਤੇ
ਇਹ ਟਿੱਪਰ ਰੋਕੇ ਸੀ, ਇਹਨਾਂ ਨੇ ਉੱਤੋਂ ਕਵਰ ਨਹੀਂ ਸੀ ਕੀਤੇ ਹੋਏ, ਮਿੱਟੀ ਨਹੀਂ ਉਹ ਕੀਤੀ ਹੋਈ ਸੀ। ਇੱਕ ਨੋ ਐਂਟਰੀ ਚ ਸੀ, ਇਹਨਾਂ ਦੇ ਚਲਾਨ ਕੱਟਿਆ ਨੋ ਐਂਟਰੀ ਦਾ ਤੇ ਨੰਬਰ ਪਲੇਟਾਂ ਦੇ, ਕਿਉਂਕਿ ਨੰਬਰ ਪਲੇਟਾਂ ਪਿੱਛੇ ਟੁੱਟੀਆਂ ਹੋਈਆਂ ਸੀ, ਇਸ ਕਰਕੇ ਇਹਨਾਂ ਦੇ ਚਲਾਨ ਕੱਟੇ।
ਕਿੰਨੇ ਟਿੱਪਰ ਸੀ?
ਇਹ ਪੰਜ ਟਿੱਪਰ ਹੈਗੇ, ਕਿਉਂਕਿ ਇਹਨਾਂ ਦੀ ਆਜ਼ਾਦ ਤੇ ਗੁਰਦੁਆਰਾ ਸਾਹਿਬ ਜਾਣੇ ਸੀ, ਇਸ ਕਰਕੇ ਇਹਨਾਂ ਨੂੰ ਥੋੜਾ ਜਿਹਾ ਅੱਜ ਕੀਤਾ ਵੀ ਵਾਰਨਿੰਗ ਦੇ ਕੇ ਛੱਡੇ ਹੈਗੇ। ਚਲਾਨ ਇਹਨਾਂ ਦੇ ਕੱਟੇ ਹੈਗੇ ਨੋ ਐਂਟਰੀ ਦਾ ਤੇ ਨੰਬਰ ਪਲੇਟਾਂ ਦੇ, ਫਿਰ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਵੀ ਤੁਸੀਂ ਢੱਕ ਕੇ ਲੈ ਕੇ ਆਉਂਗੇ, ਨਹੀਂ ਇੰਪਾਊਂਡ ਕਰਾਂਗੇ ਅਸੀਂ।